ਬਰਾੜ ਜੈਸੀ ਦੀ ਲਿਖੀ ਹੋਈ ਕਿਤਾਬ "ਇੱਜ਼ਤਦਾਰ ਘਰਾਂ ਦੀਆਂ ਕੁੜੀਆਂ"। ਜੈਸਾ ਦੇਸ ਵੈਸਾ ਭੇਸ ਵਾਲੀ ਬਾਤ। ਮਨ ਮਰਜ਼ੀ ਦਾ ਕੱਪੜਾ ਪਾ ਲਵਾਂ। ਤੇਰੀ ਪਸੰਦ ਤੇਰੇ ਕੱਪੜਿਆਂ ਤੀਕ ਸੀਮਤ ਰਹੇ। ਮੇਰੀ ਪਸੰਦ ਮੇਰੇ ਪਹਿਰਾਵੇ ਤੀਕ। ਰਿਸ਼ਤਾ ਬੋਝ ਹਰਗਿਜ਼ ਨਾ ਬਣੇ। ਹੁਣ ਤੂੰ ਪੁੱਛਣਾ ਕਿ ਕੱਪੜਿਆਂ ਦੀ ਰੋਕ-ਟੋਕ ਨਾਲ ਰਿਸ਼ਤੇ ਕਿਵੇਂ ਬੋਝਲ ਬਣਨਗੇ? ਮੈਨੂੰ ਬਚਪਨ 'ਚ ਸਕਰਟ ਬਹੁਤ ਪਸੰਦ ਸੀ, ਪਰ ਅਸੀਂ ਉਹ ਪਾਇਆ ਜੋ ਦਾਦੇ ਨੂੰ ਪਸੰਦ ਸੀ। ਨੰਗੇ ਗੋਡੇ ਵਿਉ ਲੱਗਦੇ ਸੀ ਦਾਦਾ ਜੀ ਨੂੰ। ਕਾਲਜ ਪੜ੍ਹਦਿਆਂ ਕਦੇ ਜੀਨ ਨਹੀਂ ਸੀ ਪਾਈ। ਜੀਨ ਵਾਲੀਆਂ ਕੁੜੀਆਂ ਦੀ ਪ੍ਰਿੰਸੀਪਲ ਝੰਡ ਜੋ ਕਰਦੀ ਸੀ। ਕਦੇ-ਕਦੇ ਬਹੁਤ ਦਮ ਘੁੱਟਦਾ ਸੀ ਉਸ ਗਰਲਜ਼ ਕਾਲਜ 'ਚ। ਸੋਚਦੀ ਹਾਂ, ਤੂੰ ਮੇਰਾ ਬਾਪ ਨਾ ਬਣ ਜਾਵੀਂ। ਇੱਕੋ ਚੀਜ਼ ਲੋਚੀ ਐ ਕਿ ਮਰਜ਼ੀ ਦਾ ਖਾਵਾਂ, ਪੀਵਾਂ, ਹੰਢਾਵਾਂ। ਜੈਸਾ ਦੇਸ ਵੈਸਾ ਭੇਸ ਵਾਲੀ ਬਾਤ ਨਾ ਸੁਣਾਵੀਂ। ਧੰਨਵਾਦ।